ਗੰਗੂ ਵੈਦਨ ਸਿੰਘ ਜੀ ਮਹਾਰਾਜ ਕਹਿੰਨੇ ਓਮਕਾਰ ਆਦ ਕਤਨੀ ਅਨਾਦ ਅਨਾਦ ਅਨਾਦੀ ਦਾ ਮਤਲਬ ਹੈ ਪਹਿਲੇ ਤੋਂ ਵੀ ਪਹਿਲੇ ਸ਼ੁਰੂ ਤੋਂ ਵੀ ਪਹਿਲੇ ਪਹਿਲ ਤੋਂ ਵੀ ਪਹਿਲੇ ਸ਼ੁਰੂ ਤੋਂ ਵੀ ਪਹਿਲੇ ਅਨਾਦੀ ਸੰਸਾਰ ਦੀ ਉਤਪਤੀ ਤੋਂ ਪਹਿਲੇ ਸ਼ਬਦ ਸੀ ਤੋਂ ਕੀ ਸੀ ਓਮਕਾਰ ਆਦ ਕਤਨੀ ਅਨਾਦ ਓਮਕਾਰ ਅਨਾਦੀ ਕਤਨੀ ਹੈ ਪਹਿਲ ਤੋਂ ਵੀ ਪਹਿਲੇ ਓਮਕਾਰ ਗੁਰੂ ਗੋਬਿੰਦ ਸਿੰਘ ਜਾਲਪ ਸਾਹਿਬ ਜਿਹੜੇ ਪੜ੍ਹਦੇ ਹੋਣਗੇ ਜ਼ਰੂਰ ਉਹਨਾਂ ਨੂੰ ਬੋਧ ਹੋਵੇਗਾ ਓੰਕਾਰ ਆਦ ਕਤਲੇ ਅਨਾਦ ਭਗਤ ਕਬੀਰ ਕਹਿੰਦੇ ਓੰਕਾਰ ਆਦ ਮੈਂ ਜਾਣਾ ਸ਼ਬਦਾਂ ਦੇ ਤੋਂ ਆਦੀ ਸ਼ਬਦ ਮੈਂ ਜਾਣਿਆ ਓੰਕਾਰ 52 ਅਖਰੀ ਸ੍ਰੀ ਕਬੀਰ ਜੀ ਓੰਕਾਰ ਆਦ ਮੈਂ ਜਾਣਿਆ ਲਿਖੇ ਰਮੇਠੇ ਤਾਂ ਨਾ ਮਾਨਾ میں اس طرح نہیں سمجھیا کہ او لکھ دیتا گیا کہ کوئی مٹا دے گئے نہیں او انادی دھونی ہے بریمنڈ دی دھونی ہے بیاپک ہے اسے تو سنسار ہوئے پگت قبیس دھن گروہ نانک دیکھ جی مہارائی دی گروہ گن صاحب جی مہارائی دے درج او انکار برمہ اتپت او انکار سیل جگوائے او انکار او سب کچھ ہویا ब्रह्म तो ओम्कार दी धुन होई ओम्कार आ कथने अनाद तो ए ओम्कार गुरु ग्रंथ साहिब दा पहला अक्षर बन गया इसलिए अगों विशेषण लाया है गुरु नानक ने इक इस भ्रांति नो दूर करने वास्ते क्योंकि जगत विच ऐसी मनोद चल पई सी उत्पत्ति कोई और कर रिया है पालना कोई और कर रिया है नाश कोई और कर रिया है तिन शक्तियां कम कर देंगे हम तो एका एक का जोड़ना एक ओम गा बनया दिया इसी तो संसार पैदा हुआ इसी धुन तो सब कुछ होए उत्पत्ति परले शब्द होवे शब्द ही फिर उद्भव होवे सारे गुरु वंश साहब दे फिर ओ अहंकार दी व्यथ है उस ध्वनि दी व्यथ है परमात्मा तो धुन हुई तो अंत तो शब्द होवे تین شکتیاں کم کر رہی ہیں تو ایک کا جوڑنا پیا ایک اونکار بنیادی اکثر اسے تو سنسار پیدا ہوئے اسے دھن تو سب کچھ ہوا ہے اتپت پرلے شبدے ہوئے شبدے ہی پھر ات ہوئے ساری سارے گرو گرنتھ ساحب ارار کی ہے اس دے دی پرماتما تو دھن ہوئی تو ان تو شبد ہوئے ਧੁਨ ਸੁਣਨ ਵਾਲੇ ਸ੍ਰੋਤਾ ਬਣਨਾ ਹੈ ਮਨ ਵਕਤਾ ਹੈ ਸ੍ਰੋਤਾ ਬਣਦਾ ਹੀ ਜ਼ਬਾਨ ਵਕਤਾ ਬਣੇ ਮਨ ਸ੍ਰੋਤਾ ਬਣੇ ਜ਼ਬਾਨ ਕਹਿ ਰਹੀ ਹੈ ਵਾਹਿਗੁਰੂ ਵਾਹਿਗੁਰੂ ਬੜ ਰਹੀ ਹੈ ਜਪ ਜੀ ਮਨ ਸ੍ਰੋਤਾ ਬਣੇ ਪਰ ਮਨ ਵੀ ਵਕਤਾ ਬਣਦਾ ਹੈ ਜ਼ਬਾਨ ਜੋ ਕੁਝ ਕਹਿ ਰਹੀ ਉਸ ਤੋਂ ਵਿਪਰੀਤ ਮਨ ਬੋਲਦਾ ਹੈ ਉਲਟ ਬੋਲਦਾ ਹੈ ਆਮਨੇ ਸਾਹਮਣੇ ਦੋ ਹਵਨ ਤੇ ਦੋਵੇਂ ਇਕੱਠੇ ਬੋਲਨ ਤੇ ਦੋਹਾਂ ਦੇ ਪੱਲੇ ਕੁਛ ਪੈ ਇੱਕ ਝੁੱਪ ਘਰੇ ਇੱਕ ਬੋਲੈ ਜ਼ਬਾਨ ਬੋਲੇ ਤੇ ਮਨ ਚੁੱਪ ਕਰੇ ਤਾਂ ਬੋਲੇ ਆਇਆ ਮਨ ਦੇਚ ਵਸੇ ਜੋ ਬੋਲੇ ਆ ਗਏ ਮੇਰੇ ਵਿਚਾਰ ਬਣੇ ਜੋ ਬੋਲੇ ਆ ਗਏ ਮੇਰੀ ਸਮਝ ਬਣੇ ਜੋ ਬੋਲੇ ਆ ਗਏ ਉਹ ਮੇਰੀ ਯਾਦ ਬਣੇ ਉਹ ਤਾਂ ਹਸਦਾ ਮਨ ਸਰੋਤਾ ਬਣੇ ਇਥੇਂ ਸਭ ਕੁਝ ਕਰਨਾ ਆਸਾਨ ਹੈ ਸਰੋਤਾ ਹੋਣਾ ਮੁਸ਼ਕਲ ਹੈ ਸ਼ਰੀਰ ਕੇ ਤਰ ਤਰ ਲੈਣਾ ਆਸਾਨ ਹੈ ਮਨ ਨੂੰ ਸਰੋਤਾ ਬਣਾਣਾ ਉਹ ਸੁਣੇ ਨਾਮ ਨੇਕ ਬਗਤਾ ਸਦਾ ਵਿਗਾਸ ਸੁਣੀ ਹੈ ਦੁਖ ਆਪ ਦਾ ਸੁਣਦੇ ਹੀ ਦੁਖ ਨਾਸ ਹੋ ਜਾਣਗੇ ਸੁਣਦੇ ਹੀ ਪਾਪ ਨਾਸ ਹੋ ਜਾਣਗੇ ਸੁਣਦੇ ਹੀ ਸਾਰੇ ਕਲਕਲੇਸ਼ ਮਿਟ ਜਾਣਗੇ ਸੁਣਦੇ ਹੀ ਅਗੰਮੀ ਖਜ਼ਾਨਿਆਂ ਦੇ ਦਰਵਾਜ਼ੇ ਖੁੱਲ ਜਾਣਗੇ ਮਥੇ ਚ ਰਤਨ جواਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਸੰਸਾਰ ਵੇਖਣ ਦਾ ਵਿਚ ਹੈ ਸ਼ਬਦ ਸੁਣਨ ਦਾ ਵਿਚ ਹੈ ਪਰ ਇਹ ਸ਼ਬਦ ਪ੍ਰਮਾਤਮਾ ਕੋ ਆਏ ਗੁਰ ਨਾਨਕ ਦੇ ਹਿਰਦੇ ਨੇ ਪਕੜੇ ਨੇ ਇਹ ਗੁਰ ਨਾਨਕ ਨੇ ਇਹ ਸ਼ਬਦ ਇਹ ਹੀ ਜੋਤ ਉੰਡੈਣ ਦਿੱਤੀ ਹੈ گروہ انگد دے جی مہاراج کے ہر میں اس طرح بیاں کردہ آج سائنس کا یوگ ہے اور بڑی ترقی ہے بڑی انتی ہے میں دیکھ دا سریرک انگ اجو کی سائنس بقیدہ ٹرانسپیٹ کر رہی ہے کڈنی کسی بھی لائی جا رہی ہے کسی اکھاں کسی دیا نے لگائی جا رہی جی کسی خون ہے کسی سریر دے پایا جا رہا ہے میں تے دیکھ دا پا ਕੁਛ ਅਰਸਾ ਪਹਿਲੇ ਨੇ ਵੈਨਕੂਵਰ ਦੇ ਸੀ ਤਨੇਗਾ ਉੱਥੋਂ ਦੇ ਸਾਦਕਾ ਹੈਡ ਗ੍ਰੰਥੀ ਗੁਰਦੁਆਰੇ ਸਾਹਿਬ ਦੇ دیਵਾਨਾ ਉਹਨਾਂ ਦਾ ਤਖੱਲਸ ਸੀ ਗੁਰਮੁਖ ਸਿੰਘ دیਵਾਨ ਮੈਂ ਉਹਨਾਂ ਨੂੰ ਘੌਰ-ਘੌਰ ਕੇ ਕਾਫੀ ਦੇਰ ਤੱਕ ਦੇਖਦਾ ਰਿਹਾ ਬੈਠਾ ਸੀ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ ਸੀ ਉਹ ਮੈਨੂੰ ਕਹਿਣ ਲਈ ਵੀ ਜਾਣੀਗੀ ਮੈਂ ਸਮਝ ਗਿਆ ਤੁਸੀਂ ਘੌਰ-ਘੌਰ ਕੇ ਮੈਨੂੰ ਕਿਉਂ ਦੇਖਿਆ ਮੈਂ ਕਿਹਾ ਜੇ ਤੁਸੀਂ ਸਮਝ ਗਏ ਉਦੋਂ ਫਿਰ ਆਪ ਦੱਸਦੇ ਹੋਣਾ ਕਹਿੰਦੇ ਕਿ ਮੈਂ ਤੁਸੀਂ ਅੱਖਾਂ ਵੇਖ ਰਹੇ ਮੈਂ ਕਿਹਾ ਅੱਖਾਂ ਨੀਲੀਆਂ ਲੇਕਿਨ ਮੈਂ ਉਹਨਾਂ ਦੀ ਅੱਖਾਂ ਕਾਲੀਆਂ ਵੇਖਿਆ ਸਰ ਮੈਨੂੰ ਕਹਿੰਦੇ ਕਿ ਗੈਨੀ ਜੀ ਮੇਰੀ ਅੱਖਾਂ ਖਰਾਬ ਹੋ ਗਈਆਂ ਸਰ ਉਹ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਇਹ ਅੱਖਾਂ ਇੱਕ ਗੋਰੇ ਦੀਆਂ ਨੇ ਨੀਲੀਆਂ ਤੇ ਕੈਨੇਡੀਅਨ ਦੀਆਂ ਇਹ ਲੈ ਲਓ দান ਦੇਸ਼ ਲਈ ਡੋਨੇਟ ਲਈ ਇਹ ਲੈ ਲਓ ਮਾਸ ਅੰਗਰੇਜ਼ ਕੈਨੇਡੀਅਨ ਦੇ ਰਾਹੀਂ ਉਸ ਦੀ ਅੱਖਾਂ ਦੇ ਰਾਹੀਂ ਤੁਹਾਨੂੰ ਵੇਖ ਰਿਹਾ ਤੇ ਮੇਰੀਆਂ ਆਪਣੀਆਂ ਨੇ ਮੇਰੀ ਆਪਣੀ ਖਰਾਬ ਹੋ ਗਈ ਹੈ ਸੈਂਸ ਰੱਖੀ ਕਰ ਗਈ ਹੈ ਅੱਖਾਂ ਟ੍ਰਾਂਸਪਲੇਂਟ ਹੋ ਰਹੀਆਂ ਕਿਡਨੀ ਟ੍ਰਾਂਸਪਲੇਂਟ ਹੋ ਰਹੀ ਕਿਉਂ ਕਿਸੇ ਸ਼ਰੀਰ ਦਾ ਕੜਕੇ ਕਿਸੇ ਸ਼ਰੀਰ ਵਿੱਚ ਪਾਇਆ ਜਾ ਰਿਹਾ ਹੈ ਜਿਸ ਸ਼ਰੀਰ ਦੇ ਅੰਗ ਇਸ ਤਰ੍ਹਾਂ ਟ੍ਰਾਂਸਪਲੇਂਟ ਕੀਤੇ ਜਾ ਸਕਦੇ ਨੇ तो परमात्मा का जो अनुभव प्रकाश शब्दों में राही आया है गुरु नानक ने वो सारे का सारा ट्रांसलेट कर देता है गुरु अंगद देव जी गुरु अंगद देव जी ने सारे का सारा उड़े लेता है गुरु अमरदास जी और उस सारे का सारा ब्रह्म ज्ञान गुरु अमरदास जी महाराज ने अर्पण कर देता है धन गुरु रामदास जी महाराज ये घर बदल दे रे ये महल बदल दे रे ਤੇ ਟਿਕਾਣੇ ਬਦਲਦੇ ਰਹੇ ਫਿਰ ਇਹ ਸਾਰੇ ਦਾ ਸਾਰਾ ਅੰਮ੍ਰਿਤ ਜਿਸ ਕੁੰਮ ਦੇਸ਼ ਭਰ ਕੇ ਸਾਡੇ ਸਾਹਮਣੇ ਰੱਖ ਦਿੱਤਾ ਗਿਆ ਉਸੇ ਦਾ ਨਾਮ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜਾ ਜੀ ਐਸਾ ਨਹੀਂ ਕਿ ਅਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਗੱਦੀ ਦਿੱਤੀ ਤੇ ਅੱਸੀ ਗੁਰਗੱਦੀ ਨਸ਼ੀਨੇ ਗੁਰੂ ਮਨ ਗੁਰਪ੍ਰਮਾਣਾ ਰਹੇ ਆ ਪਹਿਲੇ ਪਾਸਾ ਦੇ ਲਈ ਇਹ ਹੀ ਬਾਤ ਨੇ ਸ਼ਬਦ ਗੁਰੂ ਸੁਰਤ ਭੁੰਜੇ ਬਾਣੀ ਗੁਰੂ ਗੁਰੂ ਹੈ ਬਾਣੀ ਵਿਚ ਬਾਣੀ ਅਮਰ ਬਸਾਰੇ ਤੇ ਪਹਿਲੇ ਦੇ ਵਾਕ ਮੌਜੂਦ ਨਹੀਂ ਔਰ ਧੰਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਉਹ ਅਹੰਕਾਰ ਆ ਕਠਿਨੀ ਅਨਾਹ ਅਦੀ ਬੋਲ ਨੇ ਪ੍ਰਮਾਤਮਾ ਦੇ ਜਿਨ੍ਹਾਂ ਅਵਤਾਰੀ ਪੁਰਸ਼ਾਂ ਦੇ ਰਾਹੀ ਇਹ ਬੋਲ ਪ੍ਰਗਟ پکڑ ਦੇਚ ਆ ਜਾਂਦੇ ਤੋ ਜਗਤ ਦੇ ਸਾਹਮਣੇ ਰੱਖ ਦੇ ਦੇਣੇ بس ایہی মহান پیغمبر ਕਹਿ ਲਾਂਦੇ ਨੇ ਗੁਰੂ ਕਹਿ ਲਾਂਦੇ ਨੇ అవਤਾਰ ਕਹਿ ਲਾਂਦੇ। ਇਹਨਾਂ ਕੋਲ ਆਪਣੇ ਬੋਲ ਨਹੀਂ ਆਉਂਦੇ ਪਰਮਾਤਮਾ ਦੇ। ਆਪਣੇ ਬੋਲ ਇਹਨਾਂ ਦੇ ਸ਼ਾਂਤ ਹੋ ਗਏ, ਚੁੱਪ ਕਰ ਗਏ। ਫਿਰਦਾ ਤੇ ਇਹਨਾਂ ਦਾ ਚੁੱਪ ਕਰ ਗਏ। ਮਨ ਤੇ ਇਹਨਾਂ ਦਾ ਚੁੱਪ ਚੁੱਪ ਕਰ ਗਏ ਤੇ ਸਰੋਤੇ ਬਾੜ ਗਏ। ਇਹਨਾਂ ਨੇ ਜੋ ਉਸ ਪਰਮਾਤਮਾ ਨੂੰ ਸੁਣਿਆ ਉਹ ਸਾਡੇ ਸਾਹਮਣੇ ਬੋਲ ਕੇ ਪ੍ਰਗਟ ਕਰ ਦਿੱਤਾ। ਕਿ ਜਦ ਹੁਣ ਬੋਲ ਕੇ ਪ੍ਰਗਟ ਕੀਤਾ ਤੇ ਹੁਣ ਕੋਈ ਸੁਣੇ। ਤੋ ਮੈਂ ਫਿਰ ਅਰਜ਼ ਕਰਾਂ ਸੰਸਾਰ ਵੇਖਣ ਦਾ ਵਿਸ਼ਾ ਨਿਰੰਕਾਰ ਅਨੁਭਵ ਕਰਨ ਦਾ ਵਿਸ਼ਾ ਸ਼ਬਦ ਸੁਣਨ ਦਾ ਵਿਸ਼ਾ ਅਗਰ ਕੋਈ ਸੁਣੇ ਮਤ ਵਿਚ ਰਤਮ ਜਵਾਬ ਹਰਮਾਨ ਜੇ ਇੱਕ ਗੁਰ ਕੀ ਸਿੱਖ ਸੁਣੀ ਅੰਮ੍ਰਿਤ ਵੇਲੇ ਬੈਠ ਕੇ ਜ਼ਵਾਨ ਨਾਲ ਉਚਾਰਨ ਕਰਕੇ ਧੁਨ ਦੇ ਬਾਣੀ ਪੜੋ ਤੇ ਕਰ ਸੁਣੋ ਵਾਹਿਗੁਰੂ ਵਾਹਿਗੁਰੂ ਜਪੋ ਤੇ ਸੁਣੋ ਇੱਕ ਮਿੰਟ ਮੈਂ ਫੜਾ ਹੋਰ ਨਵਾਂ ਤੇ ਸਮਾਪਤੀ ਕਰਾਂ ਸਮੇਂ ਦੀ ਉਲੰਘਣਾ ਨਹੀਂ ਸੜੇ ਹਿੰਦੂ ਵੀਰਾਂ ਨੇ ਇੱਕ ਬਾਰ ਬੜਾ ਸੋਨਾ ਪ੍ਰਤੀਕ ਚੁਣਿਆ ਬਣਾਇਆ ਮੰਦਰ ਤੇ ਮੰਦਰ ਦੇ ਦੂਏ ਤੇ ਘੜਿਆਲ ਲਗਾ ਦਿੰਦੇ ਤੇ ਘੜਿਆਲ ਨੂੰ ਵਜਾ ਕੇ ਅੰਦਰ ਜਾਂਦੇ ਅੰਦਰ ਕਿਸੇ ਦੇਵੀ ਦੇਵਤੇ ਅਵਤਾਰੀ ਪੁਰਸ਼ ਦੀ ਮੂਰਤੀ ਹੁੰਦੀ ਇਸ ਦੇ ਦਰਸ਼ਨ ਕਰਨੇ ਨੇ ਪਰ ਦਰਸ਼ਨ ਤੋਂ ਪਹਿਲੇ ਘੜਿਆਲ ਵਜਾਣਾ ਹੈ ਘੰਟਾ ਨਾਲ ਇਹ ਪ੍ਰਤੀਕ ਚੁਣਿਆ ਕਿ ਅੰਦਰ ਉਹ ਹੀ ਜਾ ਸਜਦਾ ਹੈ ਜੋ ਪਹਿਲੇ ਘੰਟਾ ਵਜਾਵੇ ਆਵਾਜ਼ ਕਰੇ ਔਰ ਘੰਟੇ ਦੀ ਆਵਾਜ਼ ਧੁਨਾਕਾਰ ਹੁੰਦੀ ਹੈ ਉੱਚੀ ਇਕਦਮ ਉੱਠ ਕੇ ਆਹستہ ਆਹستہ ਨਹੀਂ ਹੋ ਜਾਂਦੀ ਇਹਹੀ ਗੰਗ ਹੈ ਘੰਟੇ ਦੀ ਆਵਾਜ਼ ਇਹ ਬੜਾ ਸੋਹਣਾ ਉਹਨਾਂ ਨੇ ਪ੍ਰਤੀਕ ਚੁਣਿਆ ਕਿ ਪ੍ਰਮਾਤਮਾ ਦੇ ਮੰਦਰ ਦੇ ਵਿੱਚ ਪ੍ਰਵੇਸ਼ ਕਰਨ ਦਾ ਢੰਗ ਹੈ ਆਵਾਜ਼ ਦੁਨ ਸ਼ਬਦ ਗੁਰਨਾਣਕਦੇਵ ਜੀ ਮਹਾਰਾਜ ਨੇ ਕਿਹਾ ਇਸ ਤਰ੍ਹਾਂ ਦਾ ਬਾਾਰ ਮੰਦਰ ਬਣਵਾਣਾ ਦਰਵਾਜ਼ੇ ਤੇ ਘੰਟਾ ਲਟਕਾਣਾ ਪ੍ਰਮਾਤਮਾ ਨੇ ਮੰਦਰ ਵੀ ਬਣਾ ਦਿੱਤਾ ਹੈ ਤੇ ਪ੍ਰਮਾਤਮਾ ਨੇ ਆਪ ਹੀ ਘੜਿਆਲ ਲਟਕਾ ਦਿੱਤਾ ਹੈ ਜੀਵਨ ਮੰਦਰ ਹੈ ਮੂੰ ਦਰਵਾਜ਼ਾ ਹੈ ਤੇ ਜ਼ਬਾਨ ਨੂੰ ਘੜਿਆਲ ਦੀ ਤਰ੍ਹਾਂ ਉਸਨੇ ਲਟਕਾ ਕੇ ਰੱਖ ਦਿੱਤਾ ਇਸੇ ਜ਼ਬਾਨ ਦੇ ਰਾਹੀਂ ਵਾਹਿਗੁਰੂ ਵਾਹਿਗੁਰੂ ਦੀ ਜੋਨੇ ਅਲਾਪੋ ਧਿਆਨ ਅੰਦਰ ਗਤੀ ਹੋ ਜਾਏਗਾ ਧਿਆਨੰਤਰੀ ਹੋ ਜਾਏਗਾ ਧਿਆਨ ਅੰਦਰ ਪ੍ਰਵੇਸ਼ ਕਰ ਜਾਏਗਾ ਪਰ ਜਿਸ ਨੂੰ ਵਾਹਿਗੁਰੂ ਵਾਹਿਗੁਰੂ ਕਈ ਜਪਦੇ ਨੇ ਐਕਸਰਸਾਈਜ਼ ਕਰਦੇ ਨੇ ਖੁਦ ਥੱਕ ਜਾਂਦੇ ਨੇ ਟੁੱਟ ਜਾਂਦੇ ਨੇ ਕੁਝ ਵੀ ਨਹੀਂ ਉਹਦੇ ਨੇ ਦਿਸਦਾ ਪੈਂਦਾ ਕਈ ਵਾਰ ਮੈਨੂੰ ਜਿਵੇਂ ਵਾਹਿਗੁਰੂ ਨਾਲ ਲੜਨਾ ਹੀ ਹੋਵੇ ਨਹੀਂ ਜਿਸ ਤਰ੍ਹਾਂ ਘੜਿਆਲ ਦੀ ਆਵਾਜ਼ੇ ਬੜਾ ਸੋਹਣਾ ਪ੍ਰਤੀਕ ਚੁਣਿਆ ਮੈਂ ਫਿਰ ਅਰਜ਼ ਕਰਾਂ ਇਹ ਦੁਆ ਨੇ ਬਾਹਰ ਬੜਾ ਸੋਹਣਾ ਪ੍ਰਤੀਕ ਚੁਣਿਆ ਪ੍ਰਮਾਤਮਾ ਨੇ ਜੀਵਨ ਹਰੀ ਮੰਦਰ ਬਣਾਇਆ ਮੂੰਹ ਦਰਵਾਜ਼ਾ ਹੈ ਜ਼ਬਾਨ ਘੜਿਆ ਹੈ اس زبان اس طرح چلانا ہے اس طرح بجانا ہے جیسے کہ گھنٹے کی آواز اس وقت زیادہ تے نہیں میں دو دفعہ اچارن کرنا یہ دھنا کار آواز کہتے ہیں دھنا کار اس طرح کرو امرت ویلے زبان کے گھڑیال کی طرح وجے کنا کے رستیا دھیان اندر پرویش کرے بھاؤ اس سنو اس کو پھر سر دو دروازے نے جی جہد دھیان یہ شبد اندر پرویش کرے دے اندر جاؤ پر آواز گھنا کا دو دفعہ میں اچارن کرا زیادہ کریں کیونکہ سما نہیں اجازت دے رہا میں جس طرح اچارن کرنا تسی بھی کرنا ਤਾਕੀ ਗੱਲ ਸਪਸ਼ਟ ਹੋ ਜਾਏ ਤੇ ਸਵੇਰੇ ਇਹੀ ਕਰਨਾ ਅੰਮ੍ਰਿਤ ਵੇਲੇ ਕਰਕੇ ਗੁਰਦੁਆਰੇ ਆਓਗੇ ਤਾਂ ਕੀਰਤਨ ਸੁਣਨ ਦਾ ਵੀ ਆਨੰਦ ਹੋਵੇ ਕਰਕੇ ਗੁਰਦੁਆਰੇ ਆਓਗੇ ਤਾਂ ਸੁਖਮਨੀ ਸਾਹਿਬ ਸੁਣਨ ਦਾ ਵੀ ਆਨੰਦ ਹੋਵੇਗਾ ਕਰਕੇ ਗੁਰਦੁਆਰੇ ਆਓਗੇ ਤਾਂ ਕੋਈ ਸੇਵਾ ਵੀ ਕਰੋਗੇ ਉਹਦੇ ਵਿੱਚ ਕੋਈ ਝਲਕਾ ਮਿਲਣਗੇ ਨਹੀਂ ਕਰੋਗੇ ਤਾਂ ਸਾਰਾ ਮਨੋਰੰਜਨ ਹੀ ਹੋ ਜਾਏਗਾ ਕੁਝ ਵੀ ਨਹੀਂ ਸਮਾਪਾਸ ਕਰਨਾ ਹੋ ਜਾਏਗਾ ਕੁਝ ਵੀ ਨਹੀਂ ਆਜੇ ਇੱਕਦਮ ਬੰਦ ਨਹੀਂ ਆਹਸਤਾ ਆਹਸਤਾ ਉੱਚੀ ਸੁਰ ਉੱਠ ਕੇ ਨਹੀਂ ਆਵੇ اور میں اے ارض کرا کبیر کبھی کہ تم کراری جو کرو ہاضر ہزور خدا کوئی بھی منتر ایک دم دور ہو جائے اوم ایک دم دورا ہو گیا رام ایک دم دورا ہو گیا اللہ ہو ایک دم دورا ہو گیا واہ گروہ ہو ایک دم دورا ہو گیا ایک دم دسے نے واحگرو اچارن کیا اور پورن دھیان سنے سنیا ਤੋ ਕਬੀਰ ਕਹਿੰਨੇ ਖੁਦਾ ਹਾਜ਼ਰ ਨਾਜ਼ਰ ਹੈ ਬੇਦ ਕਦੇ ਇਸ ਤਰ੍ਹਾਂ ਆਈ ਦਿਲ ਕਾ ਇਧਰ ਨਾ ਜਾਏ ਤੁਕ ਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਹੋ ਜਾਏ ਕਿਧਰੇ ਦਮ ਦੇ ਟਿਕ ਜਾਓ ਇੱਕ ਦਮ ਦੇ ਜੋ ਵਾਹਿਗੁਰੂ ਕੋ ਚਾਰਾ ਨਾ ਹੋਇ ਇਤਨੀ ਇਕਾਦਰ ਤਨ ਆਲੇ ਸੁਣੋ ਇਸ ਇੱਕ ਦਮ ਦੇ ਸ਼ਬਦ ਨੇ ਇਸ ਨੂੰ ਪ੍ਰਗਟ ਕਰਕੇ ਰੱਖ ਦਿਆ ਸ਼ਬਦ ਪਰਮਾਤਮਾ ਨੂੰ ਪ੍ਰਗਟ ਕਰਨ ਦਾ ਵਸਈਲਾ ਹੈ ਸ਼ਰਧ ਸੰਸਾਰ ਨੂੰ ਸਮਝਣ ਦਾ ਵਸੀਲਾ ਹੈ ਇਸ ਵਾਸਤੇ ਸਿਖ ਜਗਤ ਦੇਚ ਗੁਰਮਤ ਦੇਚ ਸ਼ਬਦ ਗੁਰੂ ਹੈ ਸ਼ਬਦ ਗੁਰੂ ਪੀਰਾ ਗਹਿਰ ਗਮੀਰਾ ਬਿਨ ਸ਼ਬਦੇ ਜਗ ਬਰਾਨਾ ਔਰ ਇਹ ਜੁਗੋ ਜੁਗ ਅਟਲ ਗੱਦੀ ਮਿਲਈ ਹੈ ਆਦ ਕਾਲ ਤੋਂ ਮਿਲਈ ਓੰਕਾਰ ਆਇ ਕਥਨੇ ਅਨਾਦ ਕਿਤੇ ਅਨਾਦੀ ਓੰਕਾਰ ਆਜ ਮੈ ਜਾਣਾ ਸ਼ਬਦ ਨੂੰ ਤਮੇ ਅਨਾਦੀ ਜਾਣੇ ਬਗਤ ਕਰੇ ਕਿਤੇ ਜਦੋਂ ਦਾ ਪ੍ਰਮਾਤਮਾ ਹੈ ਉਦੋਂ ਦਾ ਹੈ ਔਰ ਉਸੇ ਹੀ ਸ਼ਬਦ ਤੋਂ ਉਤਪਤ ਬਰਲੇ ਸ਼ਬਦੇ ਇੱਕ ਸ਼ਬਦੇ ਹੀ ਫਿਰ ਉਪਤ ਹੋਵੇ ਜਿੰਨਾ ਫਲਾਸਾ ਤੁਛ ਬੁੱਧੀ ਅਨਸਾਰ ਕੋੜੇ ਜੇ ਸਮਝ ਵਿੱਚ ਥੋੜੇ ਸਾਹਮਣੇ ਕਰ ਸਕਦਾ ਸੀ ਹੁਣ ਇਤਨੇ ਵਿਚਾਰਾਂ ਪਰਵਾਨ ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧਨਵਾਦ